ਨਹਿਰ ਦੇ ਵਿੱਚ ਕਾਰ ਡਿੱਗਣ ਕਰਕੇ ਬੜਾ ਹੀ ਮੰਦਭਾਗਾ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੀ ਗੱਡੀ ਹੈ ਉਹ ਸੁੱਕੀ ਨਹਿਰ ਦੇ ਵਿੱਚ ਡਿੱਗਣ ਕਰਕੇ ਕਾਰ ਦੇ ਵੀ ਪਰਖੱਚੇ ਤੱਕ ਉੱਡ ਚੁੱਕੇ ਨੇ ਔਰ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਧੁੰਦ ਦੇ ਕਾਰਨ ਇਹ ਹਾਦਸਾ ਵਾਪਰਿਆ ਹੈ। ਤੁਹਾਨੂੰ ਦੱਸ ਦਈਏ ਕਿ ਕੋਟ ਫਤੂਹੀ ਤੋਂ ਮੁੰਡਾ ਜਿਹੜਾ ਆ ਉਸ ਕਾਰ ਦੇ ਵਿੱਚ ਸਵਾਰ ਹੋ ਕੇ ਤੇ ਪਦਰਾਣੇ ਵੱਲ ਨੂੰ ਜਾ ਰਿਹਾ ਸੀ, ਪਰ ਰਸਤੇ ਦੇ ਵਿੱਚ ਹੀ ਪਿੰਡ ਹੈ ਐਮਾ ਜੱਟਾਂ ਦੇ ਕੋਲ ਜਾ ਕੇ ਧੁੰਦ ਦੇ ਕਾਰਨ, ਕਿਉਂਕਿ ਸੰਘਣੀ ਧੁੰਦ ਹੈ, ਪਿਛਲੇ 2 ਦਿਨ ਤੋਂ ਲਗਾਤਾਰ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਮੌਸਮ ਵਿਭਾਗ ਨੇ ਇਹ ਟਿੱਪਣੀ ਕੀਤੀ ਸੀ ਕਿ ਲਗਾਤਾਰ ਮੌਸਮ ਜਿਹੜਾ ਆ ਉਹ ਵਿਗੜ ਸਕਦਾ ਹੈ, 2 ਦਿਨ ਮੌਸਮ ਖਰਾਬ ਰਹੂਗਾ ਔਰ ਇਸ ਕਰਕੇ ਸੰਘਣੀ ਧੁੰਦ ਜਿਹੜੀ ਪੂਰੇ ਪੰਜਾਬ ਦੇ ਵਿੱਚ ਪਈ ਹੋਈ ਹੈ, ਜਿਸ ਕਾਰਨ ਕਈ ਹਾਦਸੇ ਵਾਪਰ ਰਹੇ ਨੇ। ਤਾਂ ਉਹਦੇ ਵਿੱਚੋਂ ਇੱਕ ਇਹ ਵੀ ਹਾਦਸਾ ਵਾਪਰਿਆ ਹੈ। ਦੇਰ ਰਾਤ ਕਿਸੇ ਪ੍ਰੋਗਰਾਮ ਤੋਂ, ਕਿਸੇ ਫੰਕਸ਼ਨ ਤੋਂ ਇਹ ਜਿਹੜਾ ਨੌਜਵਾਨ ਹੈ, ਜਿਸ ਦੀ 28 ਕੁ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਜਤਿੰਦਰ ਸਿੰਘ ਉਰਫ ਮੌਜੀ ਮੁੰਡਾ ਜਿਹੜਾ 28 ਸਾਲ ਦਾ, ਉਹ ਇੱਕ ਪ੍ਰੋਗਰਾਮ ਤੋਂ ਕੋਟ ਫਤੂਹੀ ਵੱਲ ਤੋਂ ਪਦਰਾਣੇ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਐਮਾ ਜੱਟਾ ਪਿੰਡ ਦੇ ਕੋਲ ਜਾ ਕੇ ਸੰਘਣੀ ਧੁੰਦ ਦੇ ਕਾਰਨ ਗੱਡੀ ਦਾ ਸੰਤੁਲਨ ਜਿਹੜਾ ਆ ਉਹ ਵਿਗੜ ਜਾਂਦਾ ਹੈ ਔਰ ਗੱਡੀ ਦਾ ਸੰਤੁਲਨ ਵਿਗੜਨ ਕਰਕੇ ਅੱਗੇ ਵਿਜ਼ੀਬਿਲਟੀ ਜਿਹੜੀ ਹੈ ਉਹ ਜ਼ੀਰੋ ਹੋ ਜਾਂਦੀ ਹੈ, ਕੁਝ ਵੀ ਦਿਖਾਈ ਨਹੀਂ ਦਿੰਦਾ, ਜਿਸ ਕਾਰਨ ਗੱਡੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਨਹਿਰ ਸੁੱਕੀ ਹੁੰਦੀ ਹੈ ਔਰ ਨਹਿਰ ਦੇ ਵਿੱਚ ਜਦੋਂ ਗੱਡੀ ਡਿੱਗੀ ਤਾਂ ਗੱਡੀ ਦੇ ਪਰਖੱਚੇ ਤੱਕ ਉੱਡ ਗਏ ਔਰ ਰਾਹਗੀਰਾਂ ਦਾ ਕਹਿਣਾ ਹੈ ਕਿ ਗੱਡੀ ਨੂੰ ਸਿੱਧਿਆਂ ਕਰਕੇ ਬੜੀ ਮੁਸ਼ਕਲ ਦੇ ਨਾਲ ਵਿੱਚੋਂ ਮੁੰਡੇ ਦੀ ਲਾਸ਼ ਜਿਹੜੀ ਹੈ ਉਹ ਕੱਢੀ ਗਈ ਹੈ। ਗੱਡੀ ਦੇ ਪਰਖੱਚੇ ਤੱਕ ਉੱਡੇ ਹੋਏ ਨੇ। ਸੰਘਣੀ ਧੁੰਦ ਦੇ ਕਾਰਨ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਕਰਕੇ ਗੱਡੀ ਜਿਹੜੀ ਹੈ ਉਹ ਨਹਿਰ ਦੇ ਵਿੱਚ ਜਾ ਡਿੱਗੀ ਹੈ ਤੇ ਉਸ ਤੋਂ ਬਾਅਦ ਗੱਡੀ ਦੇ ਪਰਖੱਚੇ ਤੱਕ ਉੱਡੇ ਹੋਏ ਨੇ। ਬੜੀ ਮੁਸ਼ਕਲ ਦੇ ਨਾਲ ਗੱਡੀ ਦੇ ਵਿੱਚੋਂ ਇਸ ਮੁੰਡੇ ਦੀ ਲਾਸ਼ ਨੂੰ ਕੱਢਿਆ ਗਿਆ। ਮੌਕੇ ਤੇ ਪੁਲਿਸ ਪੁੱਜੀ ਤੇ ਉਸ ਤੋਂ ਬਾਅਦ ਹੁਣ ਪੋਸਟਮਾਰਟਮ ਦੇ ਵਾਸਤੇ ਬਾਡੀ ਨੂੰ ਰਖਾ ਦਿੱਤਾ ਗਿਆ। ਕੋਟ ਫਤੂਹੀ ਤੋਂ ਪਦਰਾਣੇ ਵੱਲ ਨੂੰ ਇਹ ਨੌਜਵਾਨ ਜਾ ਰਿਹਾ ਸੀ, ਕਿਸੇ ਫੰਕਸ਼ਨ ਤੋਂ ਵਾਪਸ ਪਰਤ ਰਿਹਾ ਸੀ, ਪਰ ਰਾਹ ਦੇ ਵਿੱਚ ਮੌਤ ਉਡੀਕ ਕਰ ਰਹੀ ਸੀਗੀ। ਸੰਘਣੀ ਧੁੰਦ ਦੇ ਕਾਰਨ ਗੱਡੀ ਦਾ ਸੰਤੁਲਨ ਖਰਾਬ ਹੋ ਗਿਆ ਤੇ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਕਾਰ। ਗੱਡੀ ਦੇ ਪਰਖੱਚੇ ਤੱਕ ਉੱਡ ਚੁੱਕੇ ਨੇ, ਸਾਰੀ ਗੱਡੀ ਟੋਟਲੀ ਲਾਸ ਹੋ ਚੁੱਕੀ ਹੈ। ਤੇ ਜਤਿੰਦਰ ਸਿੰਘ ਉਰਫ ਮੌਜੀ 28 ਸਾਲ ਦਾ ਇਹ ਨੌਜਵਾਨ ਸੀ, ਜਿਹੜਾ ਕਿ ਪਦਰਾਣੇ ਵੱਲ ਨੂੰ ਆ ਰਿਹਾ ਸੀਗਾ, ਤਾਂ ਐਮਾ ਜੱਟਾ ਪਿੰਡ ਦੇ ਕੋਲ ਜਾ ਕੇ ਇਹਦੀ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਨਹਿਰ ਦੇ ਵਿੱਚ ਡਿੱਗਣ ਤੋਂ ਪਹਿਲਾਂ ਦੱਸਿਆ ਜਾ ਰਿਹਾ ਹੈ ਕਿ ਕਾਫੀ ਪਲਟੀਆਂ ਇਸ ਗੱਡੀ ਨੇ ਖਾਧੀਆਂ ਔਰ ਕਾਫੀ ਦੂਰ ਤੱਕ ਜਾ ਕੇ ਇਹ ਗੱਡੀ ਡਿੱਗੀ ਹੈ। ਸੋ ਨਹਿਰ ਜਿਹੜੀ ਉਹ ਸੁੱਕੀ ਹੋਈ ਸੀ, ਜਿਸ ਕਾਰਨ ਪੱਕੀ ਨਹਿਰ ਦੇ ਵਿੱਚ ਜਾ ਕੇ ਜਦੋਂ ਗੱਡੀ ਡਿੱਗੀ ਤਾਂ ਗੱਡੀ ਦੇ ਪਰਖੱਚੇ ਤੱਕ ਉੱਡ ਗਏ ਤੇ ਇਸ ਨੌਜਵਾਨ ਦੀ ਮੌਤ ਹੋ ਗਈ। ਬੜੀ ਮੁਸ਼ਕਲ ਦੇ ਨਾਲ ਨੌਜਵਾਨ ਦੀ ਡੈੱਡ ਬੋਡੀ ਜਿਹੜੀ ਕਾਰ ਦੇ ਵਿੱਚੋਂ ਕੱਢੀ ਗਈ ਹੈ। ਬਾਕੀ ਗੱਲਬਾਤ ਵੀ ਕੀਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ। ਲੋਕਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਤਿੰਦਰ ਸਿੰਘ ਹੈ ਇਹਨਾਂ ਦਾ ਨਾਮ ਪੂਰਾ, ਜਿਹੜੇ ਕਿ ਬਹੁਤ ਹੀ ਹੋਣਹਾਰ ਲੜਕਾ ਸੀਗਾ ਤੇ ਟੈਕਸੀ ਦਾ ਕੰਮ ਕਰਦਾ ਸੀਗਾ ਤੇ ਬਹੁਤ ਹੀ ਮੰਦਭਾਗੀ ਖਬਰ ਸਾਨੂੰ ਸਵੇਰੇ ਨਹਿਰ ਤੇ ਗੱਡੀ ਡਿੱਗਣ ਕਰਕੇ ਤੇ ਜਿਹੜਾ ਇਹ ਦੇਖਿਆ ਨਹੀਂ ਜਾ ਰਿਹਾ, ਮੁੰਡੇ ਦੀ ਡੈਥ ਹੋ ਗਈ ਹੈ, ਗੱਡੀ ਖਤਮ ਹੋ ਗਈ ਹੈ। ਸਾਡੇ ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਚੱਲ ਰਹੀ ਹੈ।
6, 6:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਗੱਡੀ ਨਹਿਰ 'ਚ ਡਿੱਗੀ ਹੈ। ਅਸੀਂ ਮੌਕੇ ਤੇ ਪੁੱਜੇ, ਆਣ ਕੇ ਜਿਹੜਾ ਇਹਦੇ ਜਿਹੜੇ ਡਾਕੂਮੈਂਟਸ ਚੈੱਕ ਕੀਤੇ ਆ, ਚੈੱਕ ਕਰਕੇ ਜਿਹੜਾ ਉਹਦਾ ਨਾਂ ਜਤਿੰਦਰ ਸਿੰਘ ਸਨ of Gurdeep Singh, ਵਾਸੀ ਪਧਰਾਣਾ, ਥਾਣਾ ਗੜ੍ਹਸ਼ੰਕਰ ਦਾ ਜਿਹੜਾ ਇਹ ਵਾਸੀ ਸੀਗਾ, ਇਹਦੇ ਘਰ ਇਨਫੋਰਮ ਕਰ ਦਿੱਤਾ। ਇਹਦੇ ਵਾਰਸ ਆ ਰਹੇ ਤਾਂ ਫਿਰ ਜੋ ਬਣਦੀ ਕਾਰਵਾਈ ਕਰ ਦਾਂਗੇ। ਇਹ ਧੁੰਦ ਦੇ ਵਿੱਚ ਸ਼ਾਇਦ ਹੋ ਸਕਦਾ ਵੀ ਨਹੀਂ ਸੜਕ ਕਲੀਅਰ ਹੋਈ ਕਰਕੇ ਨਾ ਨਹਿਰ ਦੇ ਵਿੱਚ ਗੱਡੀ ਡਿੱਗ ਗਈ ਸੀ, ਤਾਂ ਬਹੁਤ ਜ਼ਿਆਦਾ ਹਾਦਸਾ ਵੱਡਾ ਹੋ ਗਿਆ।
ਇਹ ਸਰ ਨਹਿਰ 'ਚ ਡਿੱਗ ਕੇ ਵੀ ਮਤਲਬ ਕਾਫੀ ਦੂਰ ਤੱਕ ਪਹੁੰਚੀ ਗੱਡੀ ਇਹ?
ਗੱਡੀ ਹੋ ਸਕਦਾ ਕਾਫੀ ਤੇਜ਼ ਹੋਵੇ, ਇਹ ਨਹੀਂ ਹੁਣ ਇਸ ਬਾਰੇ ਤਾਂ ਨਹੀਂ ਪਤਾ ਸਾਨੂੰ, ਪਰ ਕਾਫੀ ਤੇਜ਼ੀ ਕਹਿ ਸਕਦੇ ਹਾਂ, ਕਾਫੀ ਦੂਰ ਤੋਂ ਕਾਫੀ ਦੂਰ ਤੱਕ ਗੱਡੀ ਆਈ ਘਿਸੜਦੀ ਘਿਸੜਦੀ ਨਹਿਰ ਦੇ ਵਿੱਚ। ਹਾਂ, ਗੱਡੀ ਘਟਾਣੇ ਆ, ਡੈੱਡ ਬੋਡੀ ਨੂੰ ਜਿਹੜੀ ਹੈ ਉੱਥੇ ਭੇਜ ਕੇ ਜੋ ਬਣਦੀ।